ਨਹੀਂ ਰਹਿੰਦਾ।
ਅੱਜ ਡੇਰਾ ਇੱਕ ਸੌ ਅੱਠ ਬਾਬਾ ਮੰਗਲਦਾਸ ਜੀ ਦੇ ਬੜੇ ਪਵਿੱਤਰ ਸਥਾਨ ਦੇ ਉੱਤੇ ਸਵਰਗੀ ਸਰਦਾਰ ਬਲਵਿੰਦਰਪਾਲ ਸਿੰਘ ਜੀ ਦਾਰਾ ਦੀ ਪਹਿਲੀ ਬਰਸੀ ਮੌਕੇ ਉਹਨਾਂ ਦੇ ਪਰਿਵਾਰ ਵੱਲੋਂ ਖੂਨਦਾਨ ਕੈਂਪ ਲਗਵਾਇਆ ਗਿਆ ਹੈਗਾ। ਉਹਨਾਂ ਦੇ ਬੱਚਿਆਂ ਅੰਮ੍ਰਿਤਪਾਲ, ਮਨਪ੍ਰੀਤ ਨੇ ਬਹੁਤ ਉਤਸ਼ਾਹ ਦੇ ਨਾਲ ਖੂਨਦਾਨ ਕੈਂਪ ਲਵਾਇਆ ਔਰ ਹੁਣ ਤੱਕਨ ਪੈਂਤੀ ਵਿਅਕਤੀ ਖੂਨਦਾਨ ਕਰ ਚੁੱਕੇ ਹੈ ਔਰ ਉਮੀਦ ਹੈ ਕਿ ਪੰਜਾਹ ਤੱਕਨ ਵਿਅਕਤੀ ਜਿਹੜੇ ਅੱਜ ਖੂਨਦਾਨ ਕਰਨਗੇ। ਇਸ ਖੂਨਦਾਨ ਕੈਂਪ ਦਾ ਉਦਘਾਟਨ ਸਵਰਗੀ ਬਲਵਿੰਦਰਪਾਲ ਦਾਰਾ ਜੀ ਦੀ ਧਰਮ ਪਤਨੀ ਸਰੋਜ ਰਾਣੀ ਜੀ ਨੇ ਕੀਤਾ ਹੈਗਾ ਵੈ। ਆਪਣੇ ਮਾਪਿਆਂ ਨੂੰ ਖੂਨਦਾਨ ਕੈਂਪ ਲਗਵਾ ਕੇ ਯਾਦ ਕਰਨ ਦਾ ਤਰੀਕਾ ਬੜਾ ਇੱਕ ਨੇਕ ਤਰੀਕਾ ਵਾ। ਮਾਂ-ਬਾਪ ਪਰਮਾਤਮਾ ਦਾ ਰੂਪ ਹੁੰਦੇ ਹਨ ਔਰ ਜਿਹੜੇ ਬੱਚੇ ਆਪਣੇ ਮਾਂ-ਬਾਪ ਦੇ ਬਰਸੀ ਦੇ ਮੌਕੇ ਖੂਨਦਾਨ ਲਗਵਾਉਂਦੇ ਹਨ ਔਰ ਉਸ ਦੇ ਵਿੱਚ ਫਰਿਸ਼ਤੇ ਖੂਨਦਾਨ ਕਰਦੇ ਆ, ਉਸ ਖੂਨਦਾਨ ਦੇ ਦੁਆਰਾ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਿੱਚ ਮਦਦ ਮਿਲਦੀ ਹੈ। ਇਸ ਕੈਂਪ ਦੇ ਵਿੱਚ B D C blood centre ਵੱਲੋਂ ਤਕਨੀਕੀ ਸਹਾਇਤਾ ਪ੍ਰਦਾਨ ਕੀਤੀ ਗਈ। B D C blood centre ਨਵਾਂ ਸ਼ਹਿਰ ਲੋੜਵੰਦਾਂ ਦੀ ਸਹਾਇਤਾ ਕਰਦਾ ਵੈ। ਜਿਹੜੇ ਬੱਚਿਆਂ ਦੇ ਸਰੀਰ ਵਿੱਚ ਖੂਨ ਨਹੀਂ ਬਣਦਾ, ਉਹਨਾਂ ਕੋਲੋਂ ਕੋਈ ਟੈਸਟਾਂ ਦੀ ਫੀਸ ਨਹੀਂ ਲਈ ਜਾਂਦੀ। ਜਿਹੜੇ ਲੋਕ ਕਿਡਨੀ ਫੇਲਿਅਰ ਤੋਂ ਪੀੜਤ ਹੈ, ਕੈਂਸਰ ਤੋਂ ਪੀੜਤ ਹੈ, ਉਹਨਾਂ ਤੋਂ ਵੀ ਕੋਈ ਟੈਸਟਾਂ ਦੀ ਫੀਸ ਨਹੀਂ ਲਿੱਤੀ ਜਾਂਦੀ। ਇਸ ਕਰਕੇ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਦੇ ਤੰਦਰੁਸਤ ਸੱਜਣਾਂ ਨੂੰ, ਦੇਵੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਉਣ। ਧੰਨਵਾਦ।
ਅਸੀਂ ਉਸ ਪਿਆਰੇ ਮਿੱਤਰ ਨੂੰ, ਜਿਹੜਾ ਪਿਛਲੇ ਸਾਲ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਸਾਡਾ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਪਾਲ ਦਾਰਾ ਜੀ, ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਏ ਹਾਂ।
ਮੈਂ ਮਹਿਸੂਸ ਕਰਦਾ ਕਿ ਜਿੰਨਾ ਕੁ ਜ਼ਿੰਦਗੀ ਅਸੀਂ ਉਹਨਾਂ ਨਾਲ ਬਤੀਤ ਕੀਤੀ ਹੈ, ਜਿਸ ਤਰ੍ਹਾਂ ਦਾ ਸਮਾਂ ਅਸੀਂ ਉਹਨਾਂ ਨਾਲ ਚੰਗਾ ਗੁਜ਼ਾਰਿਆ, ਜਦੋਂ ਉਹਨੂੰ ਮੈਂ ਯਾਦ ਕਰਦਾ ਤਾਂ ਮੈਂ ਦੇਖਦਾ ਹੁੰਦਾ ਕਿ ਇੱਦਾਂ ਦੇ ਬਹੁਤ ਘੱਟ ਲੋਕ ਆ ਜਿਹੜੇ ਕਦੀ ਕਿਸੇ ਨਾਲ ਖੜ੍ਹਨਾ ਜਾਣਦੇ ਆ, ਜਿਹੜੇ ਕਿਤੇ ਦੁੱਖ ਸੁੱਖ 'ਚ ਉਹਦੇ ਨਾਲ ਚੱਲਣਾ ਜਾਣਦੇ ਆ। ਮੈਨੂੰ ਯਾਦ ਆ ਕਿ ਅਸੀਂ ਜਦੋਂ ਕਿਤੇ ਕੋਈ ਫੰਕਸ਼ਨ ਕਰਨਾ ਤਾਂ ਅਸੀਂ ਉਹਨਾਂ ਨੂੰ ਕਹਿਣਾ ਵੀ ਅਸੀਂ ਤਾਂ ਜੀ ਭਾਈ ਇਕੱਠੇ ਕੁੱਠੇ ਕਰਕੇ ਦਿੰਦੇ ਹਾਂ। ਉਹਨਾਂ ਨੇ ਕਦੀ ਅੱਜ ਤੱਕ ਇੱਕ ਵਾਰੀ ਵੀ ਇੱਦਾਂ ਦਾ ਮੌਸਮ ਸਮਾਂ ਨਹੀਂ ਸੀ ਆਇਆ ਕਦੀ ਉਹਨੇ ਕਿਹਾ ਵੀ ਇਹ ਤਾਂ ਘੱਟ ਵਾ ਜੀ। ਉਹਨਾਂ ਨੂੰ ਜੋ ਦੇਣਾ ਜੇਬ 'ਚ ਪਾ ਲੈਣਾ। ਔਰ ਉਸ ਤੋਂ ਬਾਅਦ ਜਿੱਥੇ ਵੀ ਉਹਨਾਂ ਨੂੰ ਕੋਈ ਕਹਿਣਾ ਸੀਗਾ ਇੱਦਾਂ ਇੱਦਾਂ ਕਰਨੀ ਆ, ਉਹਨਾਂ ਨੇ ਕਹਿਣਾ ਗੱਲੇ ਕੋਈ ਨਹੀਂ ਕਹਿਣਾ। ਸੋ ਮੈਂ ਮਹਿਸੂਸ ਕਰਦਾ ਨਾ ਵੀ ਇਹ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ ਇੱਦਾਂ ਦੀਆਂ ਆਦਤਾਂ, ਉਹ ਸਾਡੇ ਉਸ ਦਾਰੇ ਵਿੱਚ ਸੀਗੀਆਂ। ਅੱਜ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਦੇ ਹਾਂ, ਉਹਨੂੰ ਸ਼ਰਧਾ ਯਾਦ ਵੀ ਕਰਦੇ ਹਾਂ, ਸ਼ਰਧਾਂਜਲੀ ਦਿੰਦੇ ਹਾਂ। ਇਹ ਹੈ ਬਈ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਬਖਸ਼ੇ, ਸਦਾ ਹੀ ਆਪਣੇ ਚਰਨਾਂ 'ਚ ਲਾਈ ਰੱਖੇ। ਔਰ ਪਰਿਵਾਰ ਜਿਹੜਾ ਆ ਬੜਾ ਮਿਹਨਤੀ ਪਰਿਵਾਰ ਆ। ਉਹਨਾਂ ਨੇ ਇੱਕ ਬੂਟਾ ਇੱਦਾਂ ਦਾ ਲਾਇਆ ਕਿ ਉਹ ਉਹਨਾਂ ਦੀਆਂ ਲੀਹਾਂ 'ਤੇ ਚੱਲ ਰਿਹਾ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਇੱਕ ਵਾਰ ਫਿਰ ਦਾਰੇ ਵੀਰ ਨੂੰ ਉਹਨਾਂ ਦੇ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਸ ਪਰਮਾਤਮਾ ਅੱਗੇ ਬਸ ਅਰਦਾਸਾਂ ਹੀ ਕਰਦੇ ਹਾਂ।